ਪਹਿਲਾਂ ਤਾਂ ਗੁੱਝੀਆਂ ਗੁੱਝੀਆਂ ਧਮਕੀਆਂ ਦਿੰਦੇ ਸੀ, ਕਹਿੰਦੇ ਵੀ ਵੀਡੀਓ ਡਿਲੀਟ ਕਰਾਉਣੀ ਆ, ਐਂ ਕਰਨਾ, ਐਂ ਕਰਨਾ।
ਹੂੰ।
ਰਾਤ ਮੈਨੂੰ ਸਿੱਧਾ ਫੋਨ ਲਾ ਕੇ ਕਹਿੰਦੇ ਵੀ ਤੁਸੀਂ ਸਾਡਾ ਨਾਂ ਲਿਆ। ਮੈਂ ਕਿਹਾ ਕਿਸੇ ਦਾ ਨਾਂ ਨਹੀਂ ਲਿਆ।
ਹੂੰ।
ਕਹਿੰਦੇ ਨਹੀਂ, ਸਾਡਾ ਨਾਂ ਲਿਆ, ਤੁਸੀਂ ਵੀਡੀਓ ਡਿਲੀਟ ਕਰੋ।
ਹੂੰ।
ਇਹੀ ਡਾਇਲੌਗ ਸੇਮ ਇੱਕ ਦਿਨ ਪੁਲਿਸ ਜਦੋਂ ਅਸੀਂ ਵੀਡੀਓ ਪਾਈ, ਉਹ ਉਹਨਾਂ ਦਾ ਸੀ, ਉਹ ਕਹਿੰਦੇ ਵੀਡੀਓ ਡਿਲੀਟ ਕਰੋ। ਇਹੀ ਡਾਇਲੌਗ ਚਿੱਟੇ ਵਾਲਿਆਂ ਦਾ, ਵੀਡੀਓ ਡਿਲੀਟ ਕਰੋ। ਵੀਡੀਓ ਤੋਂ ਇੰਨੀ ਐਲਰਜੀ ਹੋ ਗਈ, ਵੀਡੀਓ ਡਿਲੀਟ ਕਰਾਉਣ ਨੂੰ ਤਾਂ ਭੱਜ ਰਹੇ ਨੇ, ਚਿੱਟਾ ਰੋਕਣ ਲਈ ਪੁਲਿਸ ਵੀ ਨਹੀਂ ਭੱਜ ਰਹੀ।
ਹੂੰ।
ਜਦੋਂ ਉਹ ਵੀਡੀਓ ਪਾਈ, ਉਹ ਵੀਡੀਓ ਤੋਂ ਬਾਅਦ ਜਿਵੇਂ ਆਪਾਂ ਕਹਿ ਲਈਏ ਚੂਹੇ ਦੀ ਖੁੱਡ 'ਚ ਤੱਤਾ ਪਾਣੀ ਪਾ ਦਈਏ ਨਾ, ਫਿਰ ਚੂਹੇ ਬਾਹਰ ਆਉਂਦੇ ਆ, ਆਏ ਚਿੱਟੇ ਵਾਲੇ ਬਾਹਰ ਆਉਣ ਲੱਗ ਗਏ।
ਹੂੰ।
ਸਾਡੇ ਘਰ ਕੋਲੀ ਵੀ ਕਿਲੋ ਆਟਾ ਵੀ ਨਹੀਂ ਰਹਿਣ ਦਿੰਦਾ ਤੇ ਬਹੁਤ ਤੰਗ ਆ। ਤਿੰਨ ਵਾਰੀ ਉਹਨੇ ਮੋਟਰਸਾਈਕਲ ਦਿੱਤਾ ਤੇ ਅਸੀਂ ਹਜੇ ਵੀ ਉਹਨੂੰ ਜੀ ਤਾਂ ਉਹਨੂੰ ਮੋਟਰਸਾਈਕਲ ਦੇ ਕੇ ਗਿਆ, ਪਰ ਮੈਂ ਨਾਂ ਨਹੀਂ ਹੁਣ ਲੈਣਾ। ਜ਼ਿਮੀਂਦਾਰਾਂ ਦਾ ਮੁੰਡਾ ਉਹ ਜਿਹਨੇ ਮੋਟਰਸਾਈਕਲ ਉਹਨੇ ਚਿੱਟਾ ਦਿੱਤਾ, ਉਹਨੇ ਪੈਸਾ ਹੱਕ ਨਹੀਂ ਦਿੱਤਾ।
ਹੂੰ। ਮੋਟਰਸਾਈਕਲ ਬਾਰੇ ਚਿੱਟਾ ਦਿੱਤਾ।
ਹਾਂ ਹਾਂ, ਚਿੱਟਾ ਦਿੱਤਾ, ਮੋਟਰਸਾਈਕਲ ਲੈ ਲਿਆ ਉਹ ਤੋਂ ਤੇ ਚਿੱਟਾ ਉਹਨੂੰ ਦੇਤਾ।
ਹੂੰ।
ਜੀ ਬਾਈ ਦੇਖੋ, ਹੁਣ ਆਹ ਰੋਂਦੇ ਆ ਜਿਹੜੇ ਮਾਪੇ, ਝੱਲੇ ਨਹੀਂ ਜਾਂਦੇ। ਜੇ ਅਸੀਂ ਡਰ ਗਏ ਫਿਰ ਇਹਨਾਂ ਨੇ ਤਾਂ ਰੋਂਦੇ ਬਿਲਕਦੇ ਰਹਿ ਜਾਣਾ, ਕਿਸੇ ਨੂੰ ਤਾਂ ਮੂਹਰੇ ਆਉਣਾ ਹੀ ਪਊਗਾ ਨਾ। ਕੀ ਪਤਾ ਸਾਡਾ ਖੂਨ ਡੁੱਲ ਜੇ ਤਾਂ ਹੋਰ ਵੇਵ ਬਣ ਜੇ, ਚਿੱਟੇ ਖਿਲਾਫ ਹੋਰ ਲੋਕੀ ਉੱਠ ਖੜਨ।
ਹੂੰ। ਹੂੰ। ਹੂੰ।
ਇਸ ਮਾਮਲੇ 'ਚ ਮੈਨੂੰ ਇੱਕ ਪਰਸੈਂਟ ਵੀ ਡਰ ਨਹੀਂ।
ਹੂੰ।
ਮੈਂ ਕਹਿੰਦਾ ਅੱਜ ਚਾਹੇ ਕੱਲ, ਜਦੋਂ ਮਰਜ਼ੀ ਆ ਜਾਣ ਚਿੱਟੇ ਵਾਲੇ, ਅਸੀਂ ਸਿੱਧੇ ਮੱਥੇ ਟੱਕਰਾਂਗੇ।
ਹੂੰ।
ਮੈਂ ਚਿੱਟੇ ਵਾਲਿਆਂ ਨੂੰ ਵੀ ਕਹਿ ਦਿੰਦਾ ਵੀ ਅਸੀਂ ਚਾਹੁੰਦੇ ਹਾਂ ਤੁਸੀਂ ਮੁੜ ਆਓ ਇਸ ਪਾਸਿਓਂ, ਸਾਡੀ ਕੋਈ ਤੁਹਾਡੇ ਨਾਲ ਨਿੱਜੀ ਦੁਸ਼ਮਣੀ ਨਹੀਂ।
ਹੂੰ। ਹੂੰ।
ਸਾਡੇ ਪਿੰਡ ਘੱਟੋ ਘੱਟ ਚਾਰ ਪੰਜ ਜਣੇ ਹੈਗੇ ਆ।
ਹੂੰ।
ਪੁਲਿਸ ਸਾਨੂੰ ਕਹਿੰਦੀ ਇਹਨਾਂ ਦੇ ਨਾਮ ਲਓ, ਠੀਕ ਆ, ਨਾਮ ਨਹੀਂ ਲਏ ਗਏ ਪਹਿਲਾਂ, ਪਰ ਹੁਣ ਤਾਂ ਨਾਮ ਸ਼ਰੇਆਮ ਸਾਹਮਣੇ ਆ ਗਿਆ ਨਾ, ਸ਼ਰੇਆਮ ਹੀ ਸਾਨੂੰ ਧਮਕੀਆਂ ਦੇਣ ਲੱਗ ਗਏ।
ਹੂੰ।
ਹਾਂ, ਤੇ ਹੁਣ ਮਤਲਬ ਹੁਣ ਪੁਲਿਸ ਕੀ ਕਰੂਗੀ? ਸਾਡੇ ਹੱਥ ਇੱਕ ਮਾਈਕ ਆ ਜਿਹੜਾ, ਇਕੱਲਾ ਮਾਈਕ ਨਹੀਂ, ਬਹੁਤ ਵੱਡੀ ਜ਼ਿੰਮੇਵਾਰੀ ਆ ਸਾਡੇ ਹੱਥ 'ਚ।
ਹੂੰ।
ਜੇਕਰ ਅਸੀਂ ਉਹ ਜ਼ਿੰਮੇਵਾਰੀ ਨਹੀਂ ਸਮਝਾਂਗੇ ਤਾਂ ਲਾਜ਼ਮੀ ਕਲੰਕ ਸਾਡੀ ਪੱਤਰਕਾਰੀ ਤੇ ਵੀ ਲੱਗੂਗਾ ਕਿ ਤੁਸੀਂ ਉਦੋਂ ਕਿੱਥੇ ਸੀ, ਤੁਸੀਂ ਕਿਉਂ ਨਹੀਂ ਬੋਲੇ।
ਹੂੰ। ਹੂੰ। ਗੱਲਬਾਤ ਕਰਾਂਗੇ ਮਨਦੀਪ ਦੇ ਨਾਲ। ਮਨਦੀਪ, ਕੀ ਪੂਰਾ ਮਾਮਲਾ ਹੈ? ਪਹਿਲਾਂ ਦ- ਦਰਸ਼ਕਾਂ ਨੂੰ ਪੂਰਾ ਮਾਮਲਾ ਦੱਸ ਦਿਓ, ਤੁਹਾਡੇ ਪਿੰਡ 'ਚ ਕਿਹੜੀ ਨਸ਼ੇ ਦੀ ਜਿਹੜੀ ਤੁਸੀਂ ਇਹ ਵੀਡੀਓ ਪਾਈ ਸੀ ਤੇ ਉਸ ਤੋਂ ਬਾਅਦ ਕਿਸ ਤਰੀਕੇ ਨਾਲ ਫਿਰ ਤੁਹਾਨੂੰ ਇਹ ਸਾਰਾ ਦੌਰ ਸ਼ੁਰੂ ਹੁੰਦਾ?
ਹੂੰ ਜੀ ਹੂੰ ਇੱਕ ਤਾਂ ਇਹ ਹੈ ਬਈ ਮਨਿੰਦਰ, ਆਪਣੇ ਨਾ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਚਿੱਟਾ। ਕਹਿਣ ਨੂੰ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ ਵੀ ਲੁਧਿਆਣੇ ਜ਼ਿਲ੍ਹੇ ਨੂੰ ਐਡਵਾਂਸ ਮੰਨਿਆ ਜਾਂਦਾ ਆਮ ਜ਼ਿਲ੍ਹਿਆਂ ਨਾਲੋਂ, ਪਰ ਸਾਡੇ ਗਲੀਆਂ ਦੇ ਵਿੱਚ, ਮੰਡੀ ਦੇ ਵਿੱਚ ਤੇ ਆਹ ਲੋਪੋ ਦੇ ਰਾਹ ਤੇ, ਵੀ ਮਤਲਬ ਲੋਪੋ ਦਾ ਰਾਹ ਹੀ ਨਹੀਂ ਇਕੱਲਾ, ਪਿੰਡ ਦੇ ਵਿੱਚ ਹੋਰ ਵੀ ਬਹੁਤ ਜ਼ਿਆਦਾ ਚਿੱਟਾ।
ਜੀ। ਹੂੰ। ਹੂੰ।
ਇਹ ਚਿੱਟਾ ਇੰਨਾ ਜ਼ਿਆਦਾ ਹੋ ਗਿਆ
ਹੂੰ।
ਵੀ ਜਵਾਕ ਵੀ, ਇੱਥੋਂ ਤੱਕ ਮੈਂ ਸੁਣਨ ਚ ਆਇਆ ਵੀ ਜਵਾਕ ਵੀ ਖੰਡ ਦੀਆਂ ਪੁੜੀਆਂ ਵਾਂਗੂ ਫੜਾਉਣ ਜਾਂਦੇ ਆ ਚਿੱਟਾ।
ਜੀ।
ਤੇ ਅਸੀਂ ਪਿਛਲੇ ਦਿਨੀ ਇੱਕ ਵੀਡੀਓ ਕੀਤੀ ਆ, ਸਾਡੇ ਨਾਲ ਉਹ ਮੁੰਡਾ ਪੜ੍ਹਦਾ ਰਿਹਾ, ਚੰਗੇ ਦਿਮਾਗ ਦਾ ਮੁੰਡਾ ਸੀ, ਬਾਲ ਸਭਾ ਦੇ ਵਿੱਚ ਗਾਉਂਦਾ ਵੀ ਰਿਹਾ, ਚੰਗੇ ਗੀਤ ਗਾਉਂਦਾ ਰਿਹਾ, ਨਾਟਕ ਵੀ ਕਰਦਾ ਰਿਹਾ ਛੋਟਾ ਹੁੰਦਾ ਉਹ ਸਕੂਲ ਦੇ ਵਿੱਚ, ਹਨਾ।
ਹੂੰ। ਹੂੰ। ਹੂੰ।
ਉਸ ਮੁੰਡੇ ਦੀ ਡੈਥ ਆ ਜਿਹੜੀ, ਉਹ ਚਿੱਟਾ ਪੀਣ ਕਰਕੇ ਹੋਈ ਆ। ਉਹਦਾ ਵੱਡਾ ਭਰਾ ਉਸ ਤੋਂ ਵੀ ਤੇਜ਼ ਦਿਮਾਗ, ਗ੍ਰੰਥੀ ਵੀ ਰਿਹਾ ਉਹ ਚੰਗਾ, ਪੜ੍ਹਦਾ ਵੀ ਚੰਗਾ ਸੀ, ਗਾਉਂਦਾ ਬਹੁਤ ਵਧੀਆ ਸੀ।
ਹੂੰ।
ਅਸੀਂ ਹਾਲੇ ਜਦੋਂ ਛੋਟੇ ਛੋਟੇ ਨਹੀਂ, ਬਚਪਨ 'ਚ ਸਾਡੇ ਨਾਲ ਖੇਡਦਾ ਰਿਹਾ, ਸਾਡੇ ਨਾਲੋਂ ਕਿਤੇ ਐਡਵਾਂਸ ਸੀ ਉਹ, ਪਹਿਲਾਂ ਹੀ ਗੱਡੀ ਵੀ ਸਿੱਖ ਗਿਆ ਸੀ।
ਹੂੰ।
ਮਤਲਬ ਤੇਜ਼ ਦਿਮਾਗ ਆ ਜਿਹੜੇ ਸਾਡੇ, ਉਹ ਇੱਕ ਤਰ੍ਹਾਂ ਦਾ ਕਹਿ ਲਈਏ ਨਸਲਕੁਸ਼ੀ ਹੋ ਰਹੀ ਆ। ਉਹ ਤੇਜ਼ ਦਿਮਾਗ ਅੱਜ ਉਹ ਮੁੰਡਾ ਮਰਨ ਕਿਨਾਰੇ ਉਹ ਵੀ ਪਿਆ, ਗ੍ਰੰਥੀ ਸਿੰਘ ਮੁੰਡਾ ਉਹ ਪਹਿਲਾਂ ਰਿਹਾ ਕਿਸੇ ਸਮੇਂ, ਹਨਾ।
ਹੂੰ। ਹੂੰ। ਹੂੰ।
ਤਾਂ ਸਾਡੇ ਪਿੰਡ ਬਾਈ ਚਾਲੀ ਤੋਂ ਪੰਤਾਲੀ ਮੌਤਾਂ ਜਿਹੜੀਆਂ ਉਹ ਚਿੱਟਾ ਲੈ ਗਿਆ ਸਾਡੇ ਚੰਗੇ ਚੰਗੇ ਨੌਜਵਾਨਾਂ ਨੂੰ।
ਹੂੰ।
ਚਿੱਟਾ ਪੀਣ ਕਰਕੇ ਮੌਤਾਂ ਹੋਈਆਂ ਚਾਲੀ ਪੰਤਾਲੀ। ਕੋਈ ਕਬੱਡੀ ਖਿਡਾਰੀ ਆ, ਕੋਈ ਬਹੁਤ ਇੰਟੈਲੀਜੈਂਟ ਮੁੰਡਾ, ਕੋਈ ਵਿਦੇਸ਼ੋਂ ਆਇਆ, ਮਤਲਬ ਸਾਰੇ ਚੰਗੇ ਮੁੰਡੇ।
ਹੂੰ।
ਤਾਂ ਜਦੋਂ ਇਹ ਮੁੰਡੇ ਦੀ, ਮਨਪ੍ਰੀਤ ਦੀ ਡੈਥ ਹੁੰਦੀ ਆ, ਤਾਂ ਸਾਨੂੰ ਮਹਿਸੂਸ ਹੋਇਆ ਕਿ ਇਸ ਤੇ ਗੱਲ ਕਰਨੀ ਚਾਹੀਦੀ ਹੈ, ਬੋਲਣਾ ਚਾਹੀਦਾ। ਅਸੀਂ ਬੋਲਿਆ, ਕਿਸੇ ਦਾ ਵੀ ਉਹ ਚ ਨਾਂ ਨਹੀਂ ਲਿਆ ਸਿੱਧਾ ਵੀ ਆਹ ਬੰਦੇ ਆ। ਪਰ ਜਦੋਂ ਉਹ ਵੀਡੀਓ ਪਾਈ, ਉਹ ਵੀਡੀਓ ਤੋਂ ਬਾਅਦ ਜਿਵੇਂ ਆਪਾਂ ਕਹਿ ਲਈਏ ਚੂਹੇ ਦੀ ਖੁੱਡ 'ਚ ਤੱਤਾ ਪਾਣੀ ਪਾ ਦਈਏ ਨਾ, ਫਿਰ ਚੂਹੇ ਬਾਹਰ ਆਉਂਦੇ ਆ, ਆਏਂ ਚਿੱਟੇ ਵਾਲੇ ਬਾਹਰ ਆਉਣ ਲੱਗੇ। ਪਹਿਲਾਂ ਤਾਂ ਗੁੱਝੀਆਂ ਗੁੱਝੀਆਂ ਧਮਕੀਆਂ ਦਿੰਦੇ ਸੀ, ਕਹਿੰਦੇ ਵੀ ਵੀਡੀਓ ਡਿਲੀਟ ਕਰਾਉਣੀ ਆ, ਐਂ ਕਰਨਾ, ਐਂ ਕਰਨਾ।
ਹੂੰ।
ਰਾਤ ਮੈਨੂੰ ਸਿੱਧਾ ਫੋਨ ਲਾ ਕੇ ਕਹਿੰਦੇ ਵੀ ਤੁਸੀਂ ਸਾਡਾ ਨਾਂ ਲਿਆ। ਮੈਂ ਕਿਹਾ ਕਿਸੇ ਦਾ ਨਾਂ ਨਹੀਂ ਲਿਆ।
ਹੂੰ।
ਕਹਿੰਦੇ ਨਹੀਂ, ਸਾਡਾ ਨਾਂ ਲਿਆ, ਤੁਸੀਂ ਵੀਡੀਓ ਡਿਲੀਟ ਕਰੋ।
ਹੂੰ।
ਇਹੀ ਡਾਇਲੌਗ ਸੇਮ ਇੱਕ ਦਿਨ ਪੁਲਿਸ ਜਦੋਂ ਅਸੀਂ ਵੀਡੀਓ ਪਾਈ, ਉਹ ਉਹਨਾਂ ਦਾ ਸੀ, ਉਹ ਕਹਿੰਦੇ ਵੀਡੀਓ ਡਿਲੀਟ ਕਰੋ। ਇਹੀ ਡਾਇਲੌਗ ਚਿੱਟੇ ਵਾਲਿਆਂ ਦਾ, ਵੀਡੀਓ ਡਿਲੀਟ ਕਰੋ। ਵੀਡੀਓ ਤੋਂ ਇੰਨੀ ਐਲਰਜੀ ਹੋ ਗਈ, ਵੀਡੀਓ ਡਿਲੀਟ ਕਰਾਉਣ ਨੂੰ ਤਾਂ ਭੱਜ ਰਹੇ ਨੇ, ਚਿੱਟਾ ਰੋਕਣ ਲਈ ਪੁਲਿਸ ਵੀ ਨਹੀਂ ਭੱਜ ਰਹੀ।
ਹੂੰ। ਹੂੰ।
ਹੁਣ ਇੱਥੋਂ ਫਿਰ ਆਪਾਂ ਕਹਿ ਸਕਦੇ ਆ ਨਾ, ਜਿਹੜਾ ਮੈਨੂੰ ਧਮਕੀਆਂ ਦਿੰਦਾ ਉਹਦੇ 'ਚ ਢਾਈ ਸਾਹ, ਦੋ ਲੱਫੜ ਮਾਰੇ ਉਹਦੇ, ਉਹਨੂੰ ਦੰਦਲ ਪੈ ਜੂ।
ਹੂੰ।
ਢਾਈ ਸਾਹ ਵਾਲੇ ਬੰਦੇ ਦੇ ਵਿੱਚ ਸਾਹ ਕੌਣ ਭਰਦਾ?
ਹੂੰ।
ਪੁਲਿਸ ਪ੍ਰਸ਼ਾਸਨ, ਸਰਕਾਰ ਦੀ ਢਿੱਲ।
ਹੂੰ।
ਜਿਹੜਾ ਬੰਦਾ ਮੈਨੂੰ ਧਮਕੀਆਂ ਦਿੰਦਾ, ਮੈਂ ਕਹਿੰਦਾ ਉਹਨੂੰ ਛੋਟਾ ਜਿਹਾ ਜਵਾਕ ਵੀ ਕੁੱਟ ਦੂ।
ਹੂੰ। ਹੂੰ।
ਉਹ ਮੈਨੂੰ ਧਮਕੀਆਂ ਦਿੰਦਾ, ਢਾਈ ਸਾਹ ਉਹਦੇ 'ਚ।
ਹੂੰ।
ਬੈਕਬੋਨ ਕੌਣ ਉਹਨਾਂ ਦੀ ਫਿਰ? ਕੌਣ ਸਾਹ ਭਰਦਾ ਉਹਨਾਂ 'ਚ?
ਹੂੰ।
ਸ਼ਰੇਆਮ ਪਤਾ ਫਿਰ ਪ੍ਰਸ਼ਾਸਨ ਆ, ਪੁਲਿਸ ਪ੍ਰਸ਼ਾਸਨ ਆ, ਸਰਕਾਰ ਆ।
ਹੂੰ।
ਤੇ ਇਹ ਜਿਹੜੇ ਚਿੱਟੇ ਖਿਲਾਫ ਸਾਡੇ ਪਿੰਡ ਦੇ ਨੌਜਵਾਨ, ਬੀਬੀਆਂ ਬਹੁਤ ਔਖੀਆਂ, ਬੀਬੀ ਖੜੀ ਆ, ਇੱਕ ਬੀਬੀ ਆ ਇਹ, ਪਰ ਤੁਹਾਨੂੰ ਉਧਰ ਦਿਖਾਊਂਗਾ, ਉਹ ਘਰ ਆ ਜਿਹੜੇ ਭਰੇ ਵਿਹੜੇ ਵਾਲੇ ਜਿਹੜੇ ਹੈਗੇ ਨਾ, ਉਹ ਵਿਚਾਰੇ ਮਤਲਬ ਪੰਦਰਾਂ ਵੀਹ ਸਾਲ ਪਹਿਲਾਂ ਹੀ ਪਿੱਛੇ ਆ।
ਹੂੰ। ਹੂੰ।
ਉਹਨਾਂ ਦੇ ਘਰਾਂ ਦੇ ਗਾਡਰ ਵੇਚਦੇ, ਕੌਲੀਆਂ, ਭਾਂਡੇ, ਕੁਝ ਵੀ ਨਹੀਂ ਛੱਡਿਆ।
ਹੂੰ। ਹੂੰ।
ਤੇ ਜਿਹੜੇ ਸਮਗਲਰ ਆ, ਇਹ ਸਾਡੇ ਪਿੰਡ ਘੱਟੋ ਘੱਟ ਚਾਰ ਪੰਜ ਜਣੇ ਹੈਗੇ ਆ। ਪੁਲਿਸ ਸਾਨੂੰ ਕਹਿੰਦੀ ਇਹਨਾਂ ਦੇ ਨਾਮ ਲਓ। ਠੀਕ ਆ, ਨਾਮ ਨਹੀਂ ਲਏ ਗਏ ਪਹਿਲਾਂ, ਪਰ ਹੁਣ ਤਾਂ ਨਾਮ ਸ਼ਰੇਆਮ ਸਾਹਮਣੇ ਆ ਗਿਆ ਨਾ, ਸ਼ਰੇਆਮ ਹੀ ਸਾਨੂੰ ਧਮਕੀਆਂ ਦੇਣ ਲੱਗ ਗਏ। ਹਾਂ, ਤੇ ਹੁਣ ਮਤਲਬ ਹੁਣ ਪੁਲਿਸ ਕੀ ਕਰੂਗੀ?
ਹੂੰ।
ਪੁਲਿਸ ਦਾ ਹਲੇ ਤੱਕ ਵੀ ਕੋਈ ਮਤਲਬ ਸਾਡੇ ਨਾਲ ਕੰਟੈਕਟ ਨਹੀਂ ਹੋਇਆ ਵੀ ਤੁਹਾਨੂੰ ਧਮਕੀ ਆਈ, ਖਬਰ ਸਪਰੈਡ ਹੋ ਗਈ ਇਹ, ਪੱਤਰਕਾਰ ਨੂੰ ਧਮਕੀਆਂ ਆਈਆਂ।
ਹੂੰ।
ਅਸੀਂ ਜਾਵਾਂਗੇ ਕੰਪਲੇਂਟ ਲਿਖਾਉਣ।
ਹੂੰ।
ਸਾਡੇ ਪਿੰਡ ਦੇ ਕੁਝ ਨੌਜਵਾਨ, ਬੀਬੀਆਂ, ਬਜ਼ੁਰਗ ਸਾਡਾ ਸਾਥ ਦੇ ਰਹੇ ਆ, ਤੇ ਉਹਨਾਂ ਨੂੰ ਮੈਂ ਚਿੱਟੇ ਵਾਲਿਆਂ ਨੂੰ ਵੀ ਕਹਿ ਦਿੰਨਾ ਵੀ ਅਸੀਂ ਚਾਹੁੰਦੇ ਆ ਤੁਸੀਂ ਮੁੜ ਆਓ ਇਸ ਪਾਸਿਓਂ।
ਹੂੰ। ਹੂੰ। ਹੂੰ।
ਸਾਡੀ ਕੋਈ ਤੁਹਾਡੇ ਨਾਲ ਨਿੱਜੀ ਦੁਸ਼ਮਣੀ ਨਹੀਂ।
ਹੂੰ।
ਸਾਡਾ ਕਿਹੜਾ ਤੁਸੀਂ ਕੁਝ ਚੱਕ ਕੇ ਲੈ ਗਏ ਤੁਸੀਂ ਤਾਂ, ਪਰ ਜਿਹੜਾ ਪੰਜਾਬ ਦੀ ਬਰਬਾਦੀ ਕਰ ਰਹੇ ਹੋ, ਇਹ ਪੰਜਾਬ ਦੀ ਬਰਬਾਦੀ ਆ।
ਹੂੰ।
ਅਸੀਂ ਤੁਹਾਨੂੰ ਇਸ ਪਾਸਿਓਂ ਮੋੜਨਾ ਚਾਹੁੰਦੇ ਆ, ਚਿੱਟਾ ਜਿਹੜੇ ਵੇਚਦੇ ਆ।
ਹੂੰ।
ਪਰ ਜੇ ਉਹ ਸਾਨੂੰ ਧਮਕੀਆਂ ਦਿੰਦੇ ਆ ਤਾਂ ਸਿੱਧੇ ਮੱਥੇ ਟੱਕਰ ਨੂੰ ਅਸੀਂ ਵੀ ਤਿਆਰ ਆ, ਅਸੀਂ ਵੀ ਪਿੱਛੇ ਹਟਾਂਗੇ ਨਹੀਂ, ਕਿਉਂਕਿ ਲੜਾਈ ਮੇਰੀ ਇਕੱਲੇ ਦੀ ਨਹੀਂ, ਇਹ ਪੰਜਾਬ ਦੀ ਲੜਾਈ ਆ। ਜਿੱਥੇ ਮੈਂ ਅੱਜ ਕਹਿਣਾ ਚਾਹੂੰਗਾ, ਆਜ਼ਾਦ ਮੀਡੀਆ ਜਿਹੜਾ, ਉਹਦੇ ਲਈ ਬਹੁਤ ਔਖਾ ਹੋ ਗਿਆ ਕੰਮ ਕਰਨਾ। ਤੁਹਾਨੂੰ ਵੀ ਮੈਨੂੰ ਪਤਾ ਧਮਕੀਆਂ ਆਉਂਦੀਆਂ ਹੋਣਗੀਆਂ, ਸਾਡੇ ਵਰਗਿਆਂ ਨੂੰ ਧਮਕੀਆਂ ਆਉਂਦੀਆਂ ਜਿਹੜੇ ਚੰਗਾ ਕੰਮ ਕਰਨਾ ਚਾਹੁੰਦੇ ਆ।
ਹੂੰ।
ਤਾਂ ਇੱਥੇ ਮੈਂ ਮੀਡੀਆ ਨੂੰ ਵੀ ਕਹੂੰਗਾ ਕਿ ਚਿੱਟੇ ਖਿਲਾਫ ਹੁਣ ਵੇਵ ਦੁਬਾਰਾ ਬਣੀ ਆ, ਇਸ ਨੂੰ ਥੱਲੇ ਨਾ ਡਿੱਗਣ ਦਈਏ, ਇਸ ਨੂੰ ਹੋਰ ਉੱਪਰ ਲੈ ਕੇ ਜਾਈਏ ਤਾਂ ਕਿ ਸਰਕਾਰ ਨੂੰ ਇਸ ਤੇ ਕੋਈ ਨਾ ਕੋਈ ਕਦਮ ਚੱਕਣਾ ਪਵੇ।
ਹੂੰ।
ਸਾਡੇ ਹੱਥ ਇੱਕ ਮਾਈਕ ਆ ਜਿਹੜਾ, ਇਕੱਲਾ ਮਾਈਕ ਨਹੀਂ, ਬਹੁਤ ਵੱਡੀ ਜ਼ਿੰਮੇਵਾਰੀ ਆ ਸਾਡੇ ਹੱਥ 'ਚ।
ਹੂੰ।
ਜੇਕਰ ਅਸੀਂ ਉਹ ਜ਼ਿੰਮੇਵਾਰੀ ਨਹੀਂ ਸਮਝਾਂਗੇ ਤਾਂ ਲਾਜ਼ਮੀ ਕਲੰਕ ਸਾਡੀ ਪੱਤਰਕਾਰੀ ਤੇ ਵੀ ਲੱਗੂਗਾ ਕਿ ਤੁਸੀਂ ਉਦੋਂ ਕਿੱਥੇ ਸੀ, ਤੁਸੀਂ ਕਿਉਂ ਨਹੀਂ ਬੋਲੇ।
ਹੂੰ। ਹੂੰ।
ਅੱਜ ਜੇ ਮੈਨੂੰ ਧਮਕੀ ਆਈ ਆ ਤਾਂ ਧਮਕੀ ਕੋਈ ਵੱਡੀ ਗੱਲ ਨਹੀਂ, ਦੇ ਸਕਦੇ ਆ ਧਮਕੀ, ਆਉਣਗੀਆਂ ਧਮਕੀਆਂ ਤੇ ਅਸੀਂ ਧਮਕੀਆਂ ਨੂੰ ਟੱਕਰਾਂਗੇ। ਅੱਜ ਮੈਂ ਤੁਹਾਡੇ ਮੀਡੀਆ ਜ਼ਰੀਏ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਇਹ ਚਿੱਟੇ ਵਾਲੇ ਆ, ਅਸੀਂ ਸਿੱਧੇ ਮੱਥੇ ਟੱਕਰ ਨੂੰ ਤਿਆਰ ਆ।
ਹੂੰ
ਸਾਨੂੰ ਇਹਨਾਂ ਦਾ ਕੋਈ ਡਰ ਨਹੀਂ, ਲੋਕ ਸਾਡੇ ਨਾਲ ਆ, ਲੋਕ ਇਹਨਾਂ ਤੋਂ ਬਹੁਤ ਦੁਖੀ ਆ ਤੇ ਅਸੀਂ ਪੰਜਾਬ ਨੂੰ ਬਚਾਉਣ ਲਈ ਹਮੇਸ਼ਾ ਖੜਾਂਗੇ। ਅੱਜ ਵੀ ਖੜੇ ਆ, ਕੱਲ ਨੂੰ ਵੀ ਖੜਾਂਗੇ। ਮੈਂ ਮਾਤਾ ਸਾਡੇ ਕੋਲੇ ਆਈ ਸੀ, ਚਾਹੂੰਗਾ ਤੁਸੀਂ ਇਹਨਾਂ ਨਾਲ ਵੀ ਜ਼ਰੂਰ ਗੱਲ ਕਰੋ, ਇਹ ਕਿੰਨੇ ਦੁਖੀ ਨੇ। ਮਾਤਾ ਦੱਸੋ।
ਸਾਡੇ ਮੁੰਡੇ ਨੇ ਤਿੰਨ ਵਾਰੀ ਤਾਂ ਮੋਟਰਸਾਈਕਲ ਧਰਿਆ, ਪੰਜ ਮੇਰੇ ਸੂਟ ਵੇਚੇ, ਇੱਕ ਪ੍ਰਾਂਤ ਪਤੀਲਾ, ਛੇ ਸੱਤ ਗਲਾਸ ਪਿੱਤਲ ਦੇ ਸੀ ਉਹ ਵੇਚੇ, ਜੂਸਰ ਵੇਚਿਆ। ਸਾਡੇ ਘਰ ਕਮਲੀ ਵੀ ਕਿਲੋ ਆਟਾ ਵੀ ਨਹੀਂ ਰਹਿਣ ਦਿੰਦਾ ਤੇ ਬਹੁਤ ਤੰਗ ਆ। ਤਿੰਨ ਵਾਰੀ ਉਹਨੇ ਮੋਟਰਸਾਈਕਲ ਦਿੱਤਾ ਤੇ ਅਸੀਂ ਹਜੇ ਵੀ ਉਹਨੂੰ ਜੀ ਤਾਂ ਉਹਨੂੰ ਮੋਟਰਸਾਈਕਲ ਦੇ ਕੇ ਗਿਆ, ਪਰ ਮੈਂ ਨਾਂ ਨਹੀਂ ਹੁਣ ਲੈਣਾ। ਜ਼ਿਮੀਂਦਾਰਾਂ ਦਾ ਮੁੰਡਾ ਉਹ ਜਿਹਨੇ ਮੋਟਰਸਾਈਕਲ ਉਹਨੇ ਚਿੱਟਾ ਦਿੱਤਾ, ਉਹਨੇ ਪੈਸਾ ਹੱਕ ਨਹੀਂ ਦਿੱਤਾ।
ਹੂੰ
ਲੈ ਜੇ ਨਾ ਲੈਣ ਨੂੰ ਕੀ
ਹਾਂ ਹਾਂ, ਚਿੱਟਾ ਦਿੱਤਾ, ਮੋਟਰਸਾਈਕਲ ਲੈ ਲਿਆ ਉਹ ਤੋਂ ਤੇ ਚਿੱਟਾ ਉਹਨੂੰ ਦੇਤਾ।
ਮੋਟਰਸਾਈਕਲ ਬਦਲੇ ਚਿੱਟਾ ਦਿੱਤਾ। ਹੂੰ ਹੂੰ
ਉਹ ਗਿਆ ਵਾ ਹੁਣ ਮਸ਼ੀਨ ਤੇ ਉੱਤੇ, ਭਲਾ ਉਹ ਮਰ ਜੇ ਉੱਥੇ ਕੁਛ ਹੋ ਜੇ, ਪਰ ਉਹਦੇ ਜੁੰਮੇ ਲੱਗਣਾ ਉਹ
ਹੂੰ ਕਿੰਨਾ ਚਿਰ ਹੋ ਗਿਆ ਮਾਂ ਚਿੱਟਾ ਪੀਂਦੇ ਨੂੰ?
ਚਿੱਟਾ। ਹੁਣ ਸਾਨੂੰ ਕਿਹੜਾ ਦੱਸ ਕੇ ਪੀਂਦਾ ਸੀਗਾ,
ਹੂੰ ਤੇ ਕੀ ਹਾਲਾਤ ਆ, ਚਿੱਟਾ ਮਿਲ ਜਾਂਦਾ ਐ ਸੌਖਾ ਹੀ?
ਕੀ ਪਤਾ ਹੁਣ ਸਾਨੂੰ, ਆਪਾਂ ਨੂੰ ਕਿਤੇ ਉਹ ਦੱਸ ਕੇ ਤਾਂ ਨਹੀਂ ਲਿਆਉਂਦੇਗੇ।
ਹੂੰ ਉਹ ਘਰ ਦਾ ਸਮਾਨ ਵੇਚ ਦਿੰਦਾ ਹੈ।
ਸਾਡਾ ਸਮਾਨ ਮਗਰੋਂ ਵੇਚ ਦਿੰਦਾ, ਜੇ ਕਿਸੇ ਪਾਸੇ ਹੱਥ ਜਾ ਵੜੇ ਜਾਂ ਕਿਸੇ ਕੋਲ ਬਹਿ ਗਈ ਜਾ ਕੇ, ਪਤਾ ਹੀ ਨਹੀਂ ਲੱਗਣਾ ਕਦੋਂ ਲੈ ਜਾਣਾ ਸਮਾਨ ਚੱਕ ਕੇ।
ਹੂੰ
ਆਟਾ ਤਾਂ ਮੈਨੂੰ ਜ਼ਿਮੀਂਦਾਰ ਕਹਿੰਦਾ ਤੇਰਾ ਸਮਾਨ ਨੇੜੇ ਹੀ ਰੱਖਿਆ ਵਾ, ਹੁਣ ਪੇਟੀ ਤੋਂ ਬਿਨਾਂ ਦੱਸ ਮੈਂ ਕਿੱਥੇ ਰੱਖ ਦੂੰਗੀ?
ਕੋੜਾ ਕੋੜਾ ਕਮਰਾ ਇਹਨਾਂ ਦੇ ਵਿਚਾਰਿਆਂ ਨੂੰ,
ਹੂੰ
ਹੈਂ,
ਕਮਰਾ ਇੱਕੋ ਹੀ ਆ।
ਕਹਿੰਦਾ ਤੇਰਾ ਸਮਾਨ ਕਿਤੇ ਨੇੜੇ ਹੀ ਰੱਖਿਆ ਵਾ। ਹੁਣ ਸੂਟ ਆ ਮੈਂ ਰੱਖੂੰਗੀ ਤਾਂ ਪੇਟੀ 'ਚ ਹੀ ਰੱਖੂੰਗੀ, ਹੋਰ ਕਿੱਥੇ ਰੱਖੂੰਗੀ?
ਹੂੰ
ਸਮਾਨ ਘਰੇ ਹੀ ਰੱਖਣਾ। ਕਹਿੰਦਾ ਤੂੰ ਨੇੜੇ ਹੀ ਰੱਖ ਦਿੰਨੀ ਆ।
ਹੂੰ ਇਹ ਹਾਲਾਤ ਹੈ ਤੁਹਾਡੇ ਪਿੰਡ ਦੇ।
ਹਾਂ,
ਹੂੰ ਇੱਧਰ ਵੀ।
ਹੂੰ ਨਹੀਂ, ਅ, ਇੱਕ ਮੈਂ ਮਨਦੀਪ ਅ, ਇੱਥੇ ਗੱਲ ਜਿਹੜੀ ਮੈਂ ਕਰਨੀ ਚਾਹੁੰਦਾ ਕਿ ਤੁਹਾਨੂੰ ਧਮਕੀ ਆ ਗਈ, ਕੀ ਉਸ ਤੋਂ ਬਾਅਦ ਕੋਈ ਮਨ ਦੇ ਵਿੱਚ ਡਰ ਕੋਈ ਐ ਲੱਗਿਆ ਹੋਵੇ ਕਿ ਠੀਕ ਹੈ ਯਾਰ ਬੰਦੇ ਅਜਿਹੇ ਹੀ ਹੁੰਦੇ ਆ ਅੱਜ ਕੱਲ, ਤੁਸੀਂ ਬੇਸ਼ੱਕ ਇਹ ਕਿਹਾ ਢਾਈ ਸਾ, ਇਹੋ ਜਿਹੇ ਬੰਦਿਆਂ ਨੂੰ ਜਿਵੇਂ ਸ਼ਹਿ ਪਿੱਛੋਂ ਹੁੰਦੀ ਹੈ, ਕੋਈ ਨੁਕਸਾਨ ਵੀ ਕਰ ਸਕਦਾ, ਕੋਈ ਡਰ ਮਨ ਦੇ ਵਿੱਚ?
ਹਾਂਜੀ। ਹੂੰ ਹਾਂ ਜੀ। ਹੂੰ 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 ਬਿਲਕੁਲ, ਹਾਂ।
ਜੇ ਕਰ ਵੀ ਦੇਣਗੇ ਕੋਈ ਡਰ ਨਹੀਂ ਸਾਨੂੰ, ਅਸੀਂ ਆਪਾਂ ਡਰਦੇ ਨਹੀਂ।
ਨਹੀਂ ਬਾਈ।
ਜੇ ਮਾਰ ਵੀ ਦੇਣਗੇ ਆਪਾਂ ਮਰਨ ਨੂੰ ਵੀ ਤਿਆਰ ਆ, ਆਪਾਂ ਨੂੰ ਕੋਈ ਪਰਵਾਹ ਨਹੀਂ।
ਹੂੰ
ਹੂੰ
ਜੇ ਉਹ ਮਾਰ ਵੀ ਜਾਣਗੇ ਨਾ ਧਮਕੀਆਂ ਦੇ ਕੇ, ਮੈਂ ਡਰਦੀ ਨਹੀਂ। ਮੈਂ ਕਹਿੰਦੀ ਪਹਿਲਾਂ ਮੈਨੂੰ ਸਰੇਆਮ ਮਾਰ ਜਾਣ, ਮੈਂ ਨਹੀਂ ਡਰਦੀ।
ਹੂੰ
ਜਿੰਨਾ ਮੇਰਾ ਘਰ ਖਰਾਬ ਕੀਤਾ ਉਹਨਾਂ ਕਿਸੇ ਦਾ ਨਹੀਂ ਹੋਇਆ ਹੋਣਾ।
ਹੂੰ ਜੀ ਬਾਈ ਦੇਖੋ, ਹੁਣ ਆਹ ਰੋਂਦੇ ਆ ਜਿਹੜੇ ਮਾਪੇ ਝੱਲੇ ਨਹੀਂ ਜਾਂਦੇ। ਜੇ ਅਸੀਂ ਡਰ ਗਏ ਫਿਰ ਇਹਨਾਂ ਨੇ ਤਾਂ ਰੋਂਦੇ ਬਿਲਕਦੇ ਰਹਿ ਜਾਣਾ, ਕਿਸੇ ਨੂੰ ਤਾਂ ਮੂਹਰੇ ਆਉਣਾ ਹੀ ਪਊਗਾ ਨਾ। ਕੀ ਪਤਾ ਸਾਡਾ ਖੂਨ ਡੁੱਲ ਜੇ ਤਾਂ ਹੋਰ ਵੇਵ ਬਣ ਜੇ, ਚਿੱਟੇ ਖਿਲਾਫ ਹੋਰ ਲੋਕੀ ਉੱਠ ਖੜਨ।
ਹੂੰ ਹੂੰ ਹੂੰ
ਇਸ ਮਾਮਲੇ 'ਚ ਮੈਨੂੰ ਇੱਕ ਪਰਸੈਂਟ ਵੀ ਡਰ ਨਹੀਂ।
ਹੂੰ
ਮੈਂ ਕਹਿੰਦਾ ਅੱਜ ਚਾਹੇ ਕੱਲ ਜਦੋਂ ਮਰਜ਼ੀ ਆ ਜਾਣ ਚਿੱਟੇ ਵਾਲੇ, ਅਸੀਂ ਸਿੱਧੇ ਮੱਥੇ ਟੱਕਰਾਂਗੇ।
ਹੂੰ ਹੂੰ
ਅੱਜ ਨਹੀਂ ਕਹਿੰਦਾ, ਕੱਲ ਨੂੰ ਆ ਜਾਣ, ਦੱਸ ਕੇ ਆਉਣ, ਪਰ
ਹੂੰ
ਪਰ ਚੋਰੀ ਨਾਲ
ਕਾਇਰਾਂ ਵਾਂਗੂ ਨਾ ਆਉਣ, ਚੋਰੀ ਨਾ ਆਉਣ। ਸਾਡੇ ਪਿੰਡ ਦੀਆਂ ਬੀਬੀਆਂ ਜਿਹੜੀਆਂ ਦੁਖੀ ਆ, ਅਸੀਂ ਇਹਨਾਂ ਨੂੰ ਰੋਂਦੇ ਦੇਖਿਆ ਬਾਈ, ਕਿਵੇਂ ਰੋਂਦੇ।
ਹੂੰ ਹੂੰ
ਇਹਨਾਂ ਨੇ ਸਮਾਨ ਨਾ ਦਿਹਾੜੀਆਂ ਲਾ ਲਾ ਜੋੜ ਜੋੜ ਬਣਾਇਆ ਸਮਾਨ ਆ।
ਹੂੰ
ਆਹ ਇਹਨਾਂ ਦੇ ਵਾਲ ਚਿੱਟੇ ਹੋ ਗਏ, ਘਰ ਜਾ ਕੇ ਦੇਖੋਗੇ ਘਰ ਢਹਿਣ ਵਾਲਾ, ਹਾਲੇ ਤੱਕ ਘਰ ਨਹੀਂ ਪਿਆ।
ਜਾ ਮੈਂ ਜਾਂ ਮੀਆਂ ਦੇ ਵਿੱਚ ਛੱਤ ਵੀ ਡਿੱਗੀ ਵੀ ਆ।
ਇਹਨਾਂ ਦਾ ਮਤਲਬ ਇੰਨੇ ਬੁਰੇ ਹਾਲਾਤ ਆ ਇਹਨਾਂ ਦੇ, ਤੇ ਇਹ ਮਾਪੇ ਜੇ ਰੋਂਦੇ ਸਾਡੀਆਂ ਅੱਖਾਂ ਸਾਹਮਣੇ ਚਲੇ ਗਏ, ਸਾਡਾ ਕੀ ਫਾਇਦਾ ਫਿਰ ਪੱਤਰਕਾਰੀ ਦਾ ਨਾ।
ਬਾਹਰ ਦੇਖੇ ਜਾ ਕੇ, ਸਾਡੇ ਬਾਹਰ ਵੀ ਟੁੱਟੇ ਹੋਏ ਆ, ਬਾਹਰ ਵੀ
ਹੂੰ
ਆਹ ਦੇਖੋ, ਪਹਿਲਾਂ ਸੁਣ ਲਓ।
ਚੱਲ ਕੇ ਦੇਖ ਲੈ, ਗੇਟ ਵੀ ਗੇਟ ਵੀ ਸਾਡਾ ਟੁੱਟਿਆ ਹੋਇਆ, ਬਾਹਰ ਦੇਖ ਲੈ ਚੱਲ ਕੇ,
ਹੂੰ।
ਹੂੰ
ਘਰੇ ਚੱਲ ਵੜੋ, ਘਰੇ ਚੱਲ ਕੇ ਦੇਖ ਲਓ, ਆਹ ਹੀ ਘਰ ਆ।
ਹੂੰ ਹੂੰ
ਇਹ ਮਤਲਬ ਇੱਕ ਇੱਕ ਮਾਤਾ ਬੋਲ ਰਹੀ ਆ, ਪਤਾ ਹੀ ਨਹੀਂ ਕਿੰਨੇ ਘਰ ਆ, ਪਤਾ ਹੀ ਨਹੀਂ ਕਿੰਨੇ ਘਰ ਆ ਇਹੋ ਜਿਹੇ ਜਿਹੜੇ ਚਿੱਟੇ ਨੇ।
ਹੂੰ ਹੂੰ
ਛੋਟੇ ਛੋਟੇ ਮੁੰਡੇ ਜਿਹੜੇ ਜਾਣੀ ਕਿ ਹਲੇ ਜਵਾਨੀ 'ਚ ਪੈਰ ਧਰਦੇ ਉਦੋਂ ਪਹਿਲਾਂ ਹੀ ਚਿੱਟੇ ਨੇ ਲੈ ਲਏ ਹਨਾ।
ਹੂੰ ਹੂੰ
ਫਿਰ ਲਾਹਨਤ ਆ ਸਾਡੀ ਪੱਤਰਕਾਰੀ ਤੇ, ਅਸੀਂ ਚਿੱਟੇ ਦੇ ਤੋਂ ਡਰ ਕੇ ਹਨਾ ਪਿੱਛੇ ਹਟ ਗਏ। ਤਾਂ ਇਸ ਕਰਕੇ ਸਾਨੂੰ ਕੋਈ ਡਰ ਨਹੀਂ, ਅਸੀਂ ਅੜਾਂਗੇ ਜਿੱਥੇ ਲੋਕ ਸਾਡੇ ਨਾਲ ਖੜੇ ਆ।
ਹੂੰ ਹੂੰ ਹੂੰ
ਸਾਨੂੰ ਇਹਨਾਂ ਦਾ ਬਹੁਤ ਆਸਰਾ, ਸਾਨੂੰ ਕੋਈ ਸਰਕਾਰੀ ਸਿਕਿਉਰਿਟੀਆਂ ਨਹੀਂ ਚਾਹੀਦੀਆਂ, ਸਾਨੂੰ ਤਾਂ ਲੋਕਾਂ ਦਾ ਆਸਰਾ। ਇਹ ਲੋਕ ਸਾਡੇ ਨਾਲ ਹਮੇਸ਼ਾ ਖੜੇ ਆ ਤੇ ਖੜੇ ਰਹਿਣਗੇ, ਤੇ ਅਸੀਂ ਵੀ ਇਹਨਾਂ ਲਈ ਖੜਾਂਗੇ ਬਾਈ।
ਖੜਾਂਗੇ। ਕੀ ਲੱਗਦਾ, ਮਤਲਬ ਮਨਦੀਪ ਨੇ ਤਾਂ ਇਹ ਗੱਲ ਕਹਿਤੀ, ਜੋ ਹਾਲਾਤ ਹੈ ਪਿੰਡ ਦੇ ਜਿਸ ਤਰੀਕੇ ਨਾਲ ਦੇਖਦੇ ਹੋ, ਜੇ ਆਵਾਜ਼ ਉਠਾਈ ਹੈ ਮਨਦੀਪ ਨੇ, ਇਹ ਗੱਲ ਕੀਤੀ ਹੈ, ਪਰ ਬੰਦੇ ਨੂੰ ਪਿੰਡ ਦਾ ਵੱਧ ਦੁੱਖ ਹੁੰਦਾ ਹਮੇਸ਼ਾ ਹੀ, ਬੰਦਾ ਜਿੱਥੇ ਰਹਿੰਦਾ ਹੈ, ਬੇਸ਼ੱਕ ਸਾਰੇ ਪੰਜਾਬ 'ਚ ਹੀ ਇਹ ਹਾਲ ਹੈ, ਪਰ ਉਹਨੂੰ ਪਤਾ ਹੁੰਦਾ ਕਿ ਆ ਮੇਰੇ ਚਾਚੇ ਦਾ ਮੁੰਡਾ ਗਿਆ, ਆਹ ਮੇਰਾ ਫਲਾਨਾ ਗਿਆ।
ਹਾਂਜੀ
ਜਦੋਂ ਪੱਤਰਕਾਰ ਵੀ ਇਹ ਚੀਜ਼ ਨੂੰ ਦੇਖਦਾ, ਜਦੋਂ ਨੇੜਿਓਂ ਚੀਜ਼ਾਂ ਨੂੰ ਦੇਖਦਾ, ਉਹ ਹੋਰ ਵੱਧ ਭਾਵੁਕ ਅੰਦਰੋਂ ਖਬਰ ਦਾ ਢੰਗ ਵੀ ਬਦਲ ਜਾਂਦਾ ਹੈ, ਕਰ ਜਾਂਦਾ। ਇਹ ਸਾਰੀ ਭਾਵੁਕਤਾ ਦੇ ਵਿੱਚੋਂ ਇਹਨੇ ਉਹ ਖਬਰ ਕੀਤੀ, ਇਹਨੇ ਦੱਸਿਆ ਕਿ ਆਹ ਮੁੰਡਾ ਇੱਥੇ ਚਿੱਟੇ ਨਾਲ ਮਰਿਆ, ਉਹਦੇ ਪਿਤਾ ਵੀ ਵਿੱਚ ਬੋਲੇ।
ਹਾਂ
ਸਾਡਾ ਵੀ ਇੱਕ ਵਾਰੀ ਲੈਟਰੀਨ ਚ ਟੀਕਾ ਲਾ ਕੇ ਡਿੱਗ ਪਿਆ ਸੀ, ਮਸਾਂ ਕੱਢਿਆ ਸੀਗਾ।
ਕੀ ਲੱਗਦਾ ਹੈ, ਕੀ ਕੀ ਲੱਗਦਾ ਹੈ ਵੀ ਪ੍ਰਸ਼ਾਸਨ ਜਿਹੜਾ ਜਿਹੜਾ ਕਹਿੰਦਾ ਕਿ ਯੁੱਧ ਨਸ਼ਿਆਂ ਵਿਰੁੱਧ ਹੈ, ਜਦ ਕੋਈ ਅਜਿਹੀ ਆਵਾਜ਼ ਉੱਠਦੀ ਹੈ, ਪੱਤਰਕਾਰ ਆਵਾਜ਼ ਉਠਾਉਂਦਾ ਹੈ, ਕੋਈ ਗੱਲ ਸਾਹਮਣੇ ਲੈ ਕੇ ਆਉਂਦਾ, ਫਿਰ ਉਹਨੂੰ ਧਮਕੀਆਂ ਪ੍ਰਸ਼ਾਸਨ ਵੀ ਦਿੰਦਾ ਤੇ ਸਰਕਾਰ ਜਿਹੜੀ ਹੈ ਗੁੰਡੇ ਵੀ ਦਿੰਦੇ ਆ?
ਹਾਂਜੀ, ਇਹ ਦੇਖੋ, ਜਿੱਦਣ ਇੱਥੇ ਪੁਲਿਸ ਆਈ ਆ, ਅਸੀਂ ਸੰਸਕਾਰ ਮੁੰਡੇ ਦਾ ਕਰਤਾ।
ਹੂੰ ਹੂੰ
ਸੰਸਕਾਰ ਵਾਲੇ ਦਿਨ ਅਸੀਂ ਇਹ ਵੀਡੀਓ ਬਣਾਈ ਵੀ ਇਹ ਬਹੁਤ ਮਾੜੀ ਗੱਲ ਹੋਈ ਆ ਵੀ ਮੁੰਡਾ ਜਿਹੜਾ ਲੱਤ 'ਚ ਟੀਕਾ ਲਾ ਲਿਆ, ਇਨਫੈਕਸ਼ਨ ਹੋ ਕੇ ਉਹਦਾ ਸਾਰਾ ਕੁਝ ਗਲ ਗਿਆ ਤੇ ਚਿੱਟੇ ਨਾਲ ਮੌਤ ਹੋ ਗਈ।
ਹੂੰ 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 ਹੂੰ
ਜਿਵੇਂ ਇਹਨਾਂ ਨੇ ਦੱਸਿਆ, ਚਿੱਟੇ ਨਾਲ ਮੌਤਾਂ ਸਾਡੇ ਹੋਰ ਵੀ ਹੋਈਆਂ।
ਹੂੰ
ਅਸੀਂ ਕਿਹਾ ਵੀ ਇਹ ਐਂ ਤਾਂ ਨਹੀਂ ਸਰਨਾ, ਜੇ ਹੁਣ ਨਾ ਬੋਲੇ ਤੇ ਹੋਰ ਵੀ ਮੁੰਡੇ ਮਰਨਗੇ, ਸਾਡੇ ਵੀ ਕੱਲ ਨੂੰ ਬੱਚੇ ਆ, ਹੋਰ ਪੋਤੇ ਪੋਤੀਆਂ, ਉਹਨਾਂ ਨੇ ਵੀ ਵਿਚਾਰੇ ਇਸ ਰਾਹ ਪੈਣਗੇ।
ਹੂੰ ਹੂੰ ਹੂੰ
ਵੀ ਇਹ ਤੇ ਬੋਲਣਾ ਚਾਹੀਦਾ ਹੈ, ਹਾਈਲਾਈਟ ਕਰਨੀ ਚਾਹੀਦੀ ਗੱਲ।
ਹੂੰ
ਅਸੀਂ ਉਹ ਪਾਤੀ ਵੀਡੀਓ। ਉਦੋਂ ਦੂਜੇ ਦਿਨ ਪੁਲਿਸ ਆ ਗਈ, ਤਿੰਨ ਗੱਡੀਆਂ ਭਰ ਕੇ।
ਹੂੰ
ਅਸੀਂ ਕਿਹਾ ਵੀ ਹਮਦਰਦੀ ਕਰਨ ਆਏ ਆ, ਵੀ ਸਾਡੇ ਨਾਲ ਹਮਦਰਦੀ ਕਰਨ ਆਏ ਆ ਵੀ ਤੁਹਾਡਾ ਮੁੰਡਾ ਭਾਈ ਮਰ ਗਿਆ, ਯੁੱਧ ਨਸ਼ਿਆਂ ਵਿਰੁੱਧ ਚੱਲਦਾ, ਵੀ ਉਸ ਚੋਂ ਆਏ ਆ।
ਹੂੰ ਹੂੰ
ਪਰ ਗੱਲ ਉਦੋਂ ਉਲਟ ਨਿਕਲੀ।
ਹੂੰ
ਐਸ ਐਚ ਓ ਆਏ, ਕਹਿੰਦਾ ਵੀ ਜਿਹੜਾ ਮੇਰਾ ਪ੍ਰੈਸ ਨੋਟ ਲਿਖਿਆ ਸੀਗਾ ਚਿੱਟੇ ਦੇ ਖਿਲਾਫ, ਜਿਹੜਾ ਅਖਬਾਰਾਂ 'ਚ ਖਬਰ ਵੀ ਲਿਖੀ ਆ, ਤੇ ਵੀ ਇਹ ਪ੍ਰਸ਼ਾਸਨ ਦੀ ਢਿੱਲ ਆ।
ਹੂੰ ਹੂੰ
ਕਹਿੰਦਾ ਇਹ ਪ੍ਰੈਸ ਨੋਟ ਕਿਹਨੂੰ ਆ? ਕਹਿੰਦਾ ਪ੍ਰੈਸ ਨੋਟ ਤੇਰਾ ਮੋਬਾਈਲ ਤੇ? ਕਹਿੰਦਾ, ਮੈਂ ਕਿਹਾ ਹਾਂਜੀ ਮੇਰਾ।
ਹੂੰ
ਕਿਹਨੂੰ ਪੁੱਛ ਕੇ ਲਿਖਿਆ?
ਹੂੰ
ਮੈਂ ਕਿਹਾ ਪ੍ਰੈਸ ਨੋਟ ਅਸੀਂ ਕਿਸੇ ਤੋਂ ਪੁੱਛ ਕੇ ਲਿਖਿਆ ਕਰਗੇ?
ਹੂੰ
ਪ੍ਰੈਸ ਨੋਟ ਸਾਡੀ ਜ਼ਿੰਮੇਵਾਰੀ ਆ, ਸਾਨੂੰ ਜਿਹੜਾ ਠੀਕ ਲੱਗਦਾ, ਗਲਤ ਲੱਗਦਾ, ਉਹ ਅਸੀਂ ਲਿਖਦੇ ਆ।
ਹੂੰ ਹੂੰ
ਇਹ ਕਿਸੇ ਨੂੰ ਪੁੱਛਣ ਵਾਲੀ ਗੱਲ ਤਾਂ ਹੈ ਨਹੀਂ।
ਹੂੰ
ਕਹਿੰਦਾ ਵੀ ਇਹ ਵਾਪਸ ਲੈ।
ਮੈਂ ਕਿਹਾ ਇਹ 'ਚ ਗਲਤ ਕੀ ਲਿਖਿਆ ਵੀ ਅਸੀਂ ਕਿਉਂ ਵਾਪਸ ਲਈਏ?
ਹੂੰ ਹੂੰ
ਤੇ ਕਹਿੰਦਾ ਨਹੀਂ, ਤੁਸੀਂ ਪੋਸਟਮਾਰਟਮ ਨਹੀਂ ਮੁੰਡੇ ਦਾ ਕਰਾਇਆ।
ਹੂੰ
ਤੇ ਮੈਂ ਕਿਹਾ ਪੋਸਟਮਾਰਟਮ ਘਰਦਿਆਂ ਦੀ ਮਰਜ਼ੀ ਹੈ, ਕਰਾਉਣ ਨਾ ਕਰਾਉਣ, ਪਰ ਮੁੰਡੇ ਦੀ ਮੌਤ ਤਾਂ ਚਿੱਟੇ ਨਾਲ ਹੋਈ ਹੈ ਨਾ।
ਹੂੰ। ਹੂੰ
ਇਹ ਗੱਲ ਕਲੀਅਰ ਹੈ, ਸੱਚਾਈ ਸੱਚਾਈ ਹੈ ਇੱਕ, ਸਾਰਿਆਂ ਤੋਂ ਪੁੱਛ ਲਓ।
ਹੂੰ
ਤੇ ਕਹਿੰਦਾ ਨਹੀਂ, ਵਾਪਸ ਲੈ। ਮੈਂ ਕਿਹਾ ਵੀ ਭਰਾਵਾ, ਤੂੰ ਮੇਰੇ ਤੇ ਕਾਰਵਾਈ ਕਰ ਲੈ, ਜੋ ਸੱਚਾਈ ਸੀ ਮੈਂ ਲਿਖਤੀ।
ਹੂੰ
ਇਸ ਤਰ੍ਹਾਂ ਮੈਂ ਇਹ ਤੁਹਾਡੇ ਧਿਆਨ 'ਚ ਲਿਆਉਣੀ ਚਾਹੁੰਦਾ ਵੀ ਪ੍ਰਸ਼ਾਸਨ ਦਾ ਤੇ ਜਾਂ ਕੋਈ ਹੋਰ ਜਿਹੜੇ ਸਰਕਾਰੀ ਅਦਾਰੇ ਆ, ਉਹਨਾਂ ਦਾ ਲੱਗਦਾ ਨਿਗਾਹ ਵੀ ਇਹ ਚਿੱਟੇ ਨੂੰ ਖਤਮ ਕਰਨਾ।
ਹੂੰ ਹੂੰ
ਉਹ ਖਤਮ ਕਰਨਾ ਨਹੀਂ, ਉਹ ਵਧਾਉਣਾ ਚਾਹੁੰਦੇ ਆ।
ਹੂੰ
ਅਸਲ 'ਚ ਜੇ ਆਪਾਂ ਪਿੱਛੋਂ ਗੱਲ ਸ਼ੁਰੂ ਕਰੀਏ, ਬਾਦਲ ਸਰਕਾਰ ਵੇਲੇ ਚਿੱਟਾ ਆਇਆ।
ਹੂੰ ਹੂੰ
ਚਿੱਟਾ ਉਦੋਂ ਬਿਰਲੇ ਬਿਰਲੇ ਘਰਾਂ ਸੀ, ਜਿਹੜੇ ਅਮੀਰ ਸੀਗੇ, ਮੱਧ ਵਰਗੀ ਘਰਾਂ ਦੇ ਮੁੰਡੇ ਉਹ ਲੱਗੇ ਆ, ਗਰੀਬ ਵਰਗਾਂ ਤੋਂ ਦੂਰ ਸੀ, ਕਿਉਂਕਿ ਉਹ ਮਹਿੰਗਾ ਸੀ।
ਹੂੰ ਹੂੰ
ਗਰੀਬ ਜਿਹੜਾ ਵਰਗ ਉਹਦੇ ਨੇੜੇ ਨਹੀਂ ਸੀਗਾ, ਮੁੰਡਿਆਂ ਦੀ ਉਹਦੇ ਗਿਰਫਤ 'ਚ ਨਹੀਂ ਆਏ।
ਹੂੰ
ਚਲੋ ਉਸ ਤੋਂ ਬਾਅਦ ਕੈਪਟਨ ਆ ਗਿਆ।
ਹੂੰ
ਕੈਪਟਨ ਨੇ ਗੱਟਕੇ ਦੀ ਸਹੁੰ ਖਾ ਲਈ ਵੀ ਮੈਂ ਖਤਮ ਕਰੂੰਗਾ।
ਹੂੰ
ਉਸ ਤੋਂ ਬਾਅਦ ਉਹ ਹੌਲੀ ਹੌਲੀ ਮਜ਼ਦੂਰ ਵਿਹੜਿਆਂ 'ਚ ਆ ਗਿਆ ਤੇ ਮੁੰਡਿਆਂ ਦੀ ਹੋਰ ਗਿਣਤੀ ਵੱਧ ਗਈ।
ਹੂੰ ਹੂੰ
ਹੁਣ ਜਦੋਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ,
ਹੂੰ
ਇਹ ਬਾਦਲ ਨਾਲੋਂ, ਕੈਪਟਨ ਨਾਲੋਂ ਕਿਤੇ ਵੱਧ ਆ। ਆ ਮੰਡੀ 'ਚ ਤੁਹਾਨੂੰ ਮੈਂ ਸੌ ਸੌ ਸਰਿੰਜ ਚੁਕਾ ਦਿੰਦਾ।
ਹੂੰ
ਇੱਥੇ ਨਿਰੀਆਂ ਸਰਿੰਜਾਂ ਪਈਆਂ। ਆਹਾ ਸਾਡੀ ਗਲੀ ਆ ਇੱਧਰ ਧਰਮਸ਼ਾਲਾ ਦੇ ਮਗਰਲੇ ਪਾਸੇ, ਸਰੇਆਮ ਚਿੱਟਾ ਵਿਕਦਾ।
ਹੂੰ ਹੂੰ
ਤੇ ਜਿਹੜੀਆਂ ਅੱਗੇ ਵੀ ਤੁਹਾਨੂੰ ਥਾਂ ਗਿਣਾਏ ਆ, ਉਹ ਸਾਰੇ ਥਾਂ ਹੀ ਚਿੱਟਾ ਵਿਕਦਾ।
ਹੂੰ
ਇੱਥੇ ਵੀ
ਇਹ ਕੈਪਟਨ ਵੇਲੇ ਨਹੀਂ ਇੰਨਾ ਸੀਗਾ, ਨਾ ਕੈਪ- ਦੂਜਾ ਬਾਦਲ ਵੇਲੇ ਸੀਗੇ। ਹੁਣ ਇਹ ਯੁੱਧ ਨਸ਼ਾ ਵਿਰੁੱਧ ਆ, ਇਹ ਕਿਹੜਾ ਯੁੱਧ ਹੋਇਆ?
ਹੂੰ ਹੂੰ।
ਸਾਨੂੰ ਤਾਂ ਲੱਗਦਾ ਨਹੀਂ ਯੁੱਧ। ਇਹ ਮੈਨੂੰ ਲੱਗਦਾ ਇਹ ਆ ਯੁੱਧ ਗਰੀਬਾਂ ਵਿਰੁੱਧ ਤੇ ਨਸ਼ੇੜੀਆਂ ਵਿਰੁੱਧ।
ਹੂੰ
ਨਸ਼ੇੜੀ ਨਾ ਜਿਹੜਾ ਨਸ਼ੇੜੀ ਦਾ ਇਲਾਜ ਕਰਨਾ ਚਾਹੀਦਾ, ਇਲਾਜ ਕਰਕੇ ਉਹਨੂੰ ਉਹਦਾ ਵਿਸ਼ੇਵਾ ਕਰਨਾ ਚਾਹੀਦਾ।
ਹੂੰ ਹੂੰ
ਪਰ ਇਹ ਯੁੱਧ ਅਸਲ 'ਚ ਜਿਹੜੇ ਗਰੀਬ ਆ ਤੇ ਨਸ਼ੇੜੀਆਂ ਦੇ ਵਿਰੁੱਧ ਆ।
ਹੂੰ
ਨਸ਼ੇੜੀਆਂ ਨੂੰ ਨਸ਼ੇੜੀਆਂ ਨੂੰ ਖਤਮ ਕਰਨ ਅ, ਕਰਨ ਲੱਗੀ ਹੋਈ ਆ ਸਰਕਾਰ, ਉਹਨਾਂ ਨੂੰ ਬਚਾਉਣ ਨਹੀਂ ਲੱਗੀ।
ਹੂੰ
ਇਸ ਕਰਕੇ ਮੇਰੀ ਇਹ ਬੇਨਤੀ ਆ ਵੀ ਇਹਦੇ ਪ੍ਰਤੀ ਲੋਕਾਂ ਨੂੰ ਜਾਗਰਤ ਹੋਣਾ ਚਾਹੀਦਾ।
ਹੂੰ ਹੂੰ
ਜਾਗਰਤ ਹੋ ਕੇ ਸਰਕਾਰ ਤੋਂ ਝਾਕ ਛੱਡ ਕੇ ਇਹਦੇ ਖਿਲਾਫ ਆਪ ਮੁਹਿੰਮ ਵਿੱਢਣੀ ਚਾਹੀਦੀ ਹੈ।
ਹੂੰ।